ਚੋਰ ਕੰਧਾਂ ਟੱਪਦੇ ਨੇ। ਆ ਗਿਆ ਆ ਉਹ ਚੱਕ।
ਨਹੀਂ ਨਹੀਂ, ਰਹਿਣ ਦੇ।
Good morning vlog. ਕੀ ਕਰ ਰਹੇ ਹੋ?
ਤੈਨੂੰ ਫਿਰ ਟੱਪ ਦੇ ਕੇ
ਅਪਰੋਕਸ ਗਿਆਰਾਂ,
ਓਏ, ਤੈਨੂੰ ਅੱਜ ਫਿਰ ਟੱਪ।
ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਪਹੁੰਚ ਚੁੱਕੇ ਹਾਂ। ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਹੋਪ ਹੈ ਤੁਸੀਂ ਸਾਰੇ ਠੀਕ ਹੋਗੇ। ਤੇ ਅੱਜ ਹੈਗਾ ਦਿਨ ਸ਼ੁੱਕਰਵਾਰ ਤੇ ਅੱਜ ਹੁੰਦੀ ਹੈ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਸੇਵਾ। ਤੇ ਪਹਿਲਾਂ ਤਾਂ ਅਸੀਂ ਜਾਵਾਂਗੇ, ਅੱਜ ਦੀ ਰਾਤ ਜਿਹੜੀ ਆਪਣੀ ਹੈਗੀ ਹੈ, ਪਹਿਲਾਂ ਹੁੰਦੀ ਹੈ ਮੈਟਾ ਦੀ ਸੇਵਾ, ਜਿਸ 'ਚ ਆਪਾਂ ਸ਼ਾਇਦ ਲੇਟ ਪਹੁੰਚੀਏ।
ਜਿਸ ਤੋਂ ਆਪਾਂ ਸ਼ਾਇਦ ਲੇਟ ਪਹੁੰਚ ਜਾਂਗੇ।
ਤੇ ਅੰਮ੍ਰਿਤ ਵੇਲੇ ਸ਼ਨੀਵਾਰ ਸਵੇਰੇ ਇੱਕ ਵਜੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਜਾਂਦਾ ਦੁੱਖ ਨਿਵਾਰਨ ਸਾਹਿਬ ਵਿੱਚ, ਉੱਥੇ ਆਪਣਾ ਉਸ ਸਥਾਨ ਨੂੰ ਦੁੱਧ ਦੇ ਨਾਲ ਧੋਤਾ ਜਾਂਦਾ ਸਾਰਾ। ਤੇ ਆਪਾਂ ਹੁਣ ਚੱਲਦੇ ਹਾਂ, ਜੋ ਜੋ ਤੁਹਾਡੇ ਹੋਏਗਾ ਆਪਣਾ ਉੱਥੇ ਤੁਹਾਨੂੰ ਦਿਖਾਈ ਚੱਲਾਂਗੇ, ਨਾਲ ਨਾਲ ਇੰਜੋਏ ਕਰਾਂਗੇ। ਵਲੌਗ ਬਹੁਤ ਐਕਸਾਈਟਮੈਂਟ ਵਾਲਾ ਵੀ ਹੋਣ ਵਾਲਾ ਹੈ, ਬਹੁਤ ਵਧੀਆ ਵੀ ਹੋਏਗਾ, ਥੋੜ੍ਹਾ ਧਾਰਮਿਕ ਹੋਏਗਾ। ਤੇ ਅੱਜ ਦਾ ਜਿਹੜਾ ਆਪਣਾ ਮੇਨ ਟੌਪਿਕ ਹੈ ਵਲੌਗ ਦਾ, ਉਹ ਹੈਗੀ ਸੇਵਾ। ਤੇ ਅੱਜ ਆਪਾਂ ਸੇਵਾ ਲਈ ਚੱਲੇ ਹਾਂ, ਮਸ਼ਕਰੀਆਂ ਥੋੜ੍ਹੀਆਂ ਘੱਟ ਤੇ ਸੇਵਾ ਜ਼ਿਆਦਾ। ਤੇ ਚਲੋ ਹੁਣ ਚੱਲਦੇ ਹਾਂ, ਤੁਹਾਨੂੰ ਮਿਲਾਉਂਦੇ ਹਾਂ ਜਿਹੜੇ ਜਿਹੜੇ ਆਪਣੇ ਨਾਲ ਜਾ ਰਹੇ ਨੇ।
ਇਹ ਸਿਰਫ ਗੱਲਾਂ 'ਚ ਹੀ ਹੈ ਕਿ ਮਸ਼ਕਰੀਆਂ ਘੱਟ ਤੇ ਸੇਵਾ ਜ਼ਿਆਦਾ।
ਕੁਛ ਆਣਗੇ ਤੇ ਕੁਛ ਜਾਣਗੇ।
ਦੇਖੀ ਜਾ ਤੂੰ ਪਹੁੰਚਣ ਦੇ।
ਚਲੋ ਇਹ ਆਪਣੇ ਨਾਲ ਭਾਜੀ, ਕੀ ਹਾਲ ਚਾਲ
ਕਾਇਮ ਬਾਬੇ ਕਾਇਮ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਹੈ?
ਬਾਬੇ ਦੀ ਚੜ੍ਹਦੀ ਕਲਾ।
ਬਾਕੀ ਹਲੇ ਬੰਦੇ ਕੋਈ ਨਹਾ ਰਹੇ ਨੇ ਤੇ ਕੋਈ ਪਰਨਾ ਬੰਨ ਰਿਹਾ, ਕੋਈ ਸੁੱਤਾ ਪਿਆ,
ਬੈਡਮਿੰਟਨ ਖੇਡਣ ਦੇ ਨੇ।
ਕਈ ਬੈਡਮਿੰਟਨ। ਤੇ ਟਾਈਮ ਦਿਖਾਣਾ ਵਾ ਤੁਹਾਨੂੰ,
ਲੈ ਸ਼ਕਲ ਮੇਰੀ ਪਾ ਗਈ ਹੈ ਵਿੱਚ, ਐਂ ਕੈਮਰਾ ਘੁਮਾ ਰਿਹਾ।
ਚੱਲ ਲੈ ਫਿਰ ਕੀ।
ਟਾਈਮ ਦਿਖਾਣਾ ਨੌ ਵੱਜ ਕੇ ਬੱਤੀ ਮਿੰਟ। ਤੇ ਅਸੀਂ ਸਾਢੇ ਨੌ ਪਹੁੰਚਣਾ ਸੀ ਮੈਟਾ ਦੀ ਸੇਵਾ ਤੇ, ਤੇ ਅਸੀਂ ਲਾ ਲਓ ਦਸ ਵਜੇ ਤੋਂ ਵੀ ਬਾਅਦ ਹੀ ਪਹੁੰਚਾਂਗੇ ਹੁਣ। ਚਲੋ ਕੋਈ ਨਹੀਂ, ਦਸ ਵਜੇ ਤਾਂ ਨਿਕਲ ਜਾਂਗੇ ਆਪਾਂ ਜਿੱਥੇ ਤੱਕ ਮੇਰਾ ਵਿਚਾਰ ਹੈਗਾ।
ਦਸ ਵਜੇ ਤਾਂ ਨਿਕਲਾਂਗੇ।
ਬਾਕੀ ਪਤਾ ਨਹੀਂ, ਸਾਡੇ ਵਾਲੇ ਆਲਸੀ ਬਹੁਤ ਨੇ, ਸਾਡਾ ਪਰਮਾਨੈਂਟ ਡਾਇਲੋਗ ਹੈ। ਤੇ ਚਲੋ ਦੇਖਦੇ ਹਾਂ ਤੇ ਨਿਕਲੀਏ ਹੁਣ।
ਗਿਆਰਾਂ ਵਜੇ ਚੱਲੋ ਯਾਰ, ਮੈਂ ਕਹਿੰਦਾ ਦਸ ਵਜੇ ਬਹੁਤ ਛੇਤੀ ਕਹਿ ਰਹੇ ਹੋ, ਗਿਆਰਾਂ ਵਜੇ ਚੱਲੋ।
ਹੈਂ, ਗਿਆਰਾਂ ਵਜੇ ਵੀ ਕੀ ਕਰ ਲੇਗਾ ਜਾ ਕੇ?
ਲੈ
ਚਲੋ ਜੀ, ਤੁਸੀਂ ਕਰਤੱਵ ਕਰਨ ਲੱਗੇ ਸੀਗੇ।
ਲੈ ਜਾ ਲੈ। It was only for entertainment. I am very good at I am very good Bhangarchi.
ਹਾਂ, ਹਰਜਸ ਨੂੰ ਤੂੰ ਨਾ ਆਇਆ, ਮੈਂ Harjas
I won many I won many prizes in
ਤੂੰ ਨਾ ਆਇਆ, ਮੈਂ Harjas ਨੂੰ ਲਿਆਵਾਂ,
ਤੂੰ ਹਰ ਜਸ ਕੋਲ ਪਹੁੰਚ, ਮੈਂ ਨਹਾ ਕੇ ਆ ਵੀ ਜਾਂਦਾ।
Bhangra.
ਇਹ ਨਾਲ ਜਾਊਗਾ।
ਕੌਣ
ਮੈਂ ਕਿਤੇ ਨਹੀਂ ਜਾ ਰਿਹਾ, ਖੜ ਜਾਓ, ਆਪੇ ਆਣਗੇ ਸਾਰੇ।
ਆ ਕਿਵੇਂ ਨਹੀਂ ਜਾ ਰਿਹਾ ਓਏ?
ਓਏ ਛੱਡੋ ਯਾਰ, ਕੀ ਕਰਨਾ ਬੈਡਮਿੰਟਨ ਖੇਡੋ, ਮਜ਼ਾ ਆ ਰਿਹਾ।
ਸੇਵਾ ਤੇ ਨਹੀਂ ਜਾਣਾ
ਜਾਣਾ ਵੀਰੇ ਜਾਣਾ, ਮੈਂ ਮਨਾ ਕੀਤਾ ਹੈ?
ਫੇਰ? ਜਦ ਤੱਕ ਬੰਦੇ ਹੀ ਨਹੀਂ ਇਕੱਠੇ ਹੋਣਗੇ, ਸੇਵਾ ਤੇ ਕਿੱਥੋਂ ਜਾਏਗਾ? ਇਹ ਕਿਸਕੋ ਕਹਾ ਤੁਮਨੇ?
ਮੰਮੀ ਨੂੰ, ਆਪਣੀ ਮੰਮੀ ਨੂੰ, ਆਪਣੀ ਮੰਮੀ ਨੂੰ।
ਇੰਨਾ ਘੂਰ ਕੇ ਨਾ ਦੇਖ, ਜਿਹੜੀ ਵੀ ਦੇਖ ਰਹੀ ਹੈ, ਇੰਨਾ ਘੂਰ ਕੇ ਨਾ ਦੇਖ, ਤੈਨੂੰ ਹੀ ਕਿਹਾ।
It was best. It was best. ਤੂੰ ਐਸਿਡ ਪਾ ਦੀ।
It was entertainment. ਯੇ।
Entertainment spelling.
ਹਾਂਜੀ, ਤੇ ਹੁਣ ਆਪਾਂ ਚੱਲੇ ਆ ਹਰਜਸ ਨੂੰ ਲੈਣ। ਕਿੱਥੇ ਘਰ ਤਾਂ ਆ ਰਿਹਾ। ਮੈਨੂੰ ਲੱਗਦਾ ਕਿ ਜਿੱਥੋਂ ਤੱਕ ਅੱਜ ਕੱਲ ਅੱਜ ਚੱਲ ਰਿਹਾ ਨਾ, ਮੇਰਾ ਲੱਗਦਾ ਮੇਰਾ ਵਲੌਗ ਵਧੀਆ ਬਣ ਜਾਊਗਾ ਅੱਜ। ਕਿਉਂ ਵੀਰੇ?
ਜੋ ਜੋ ਜਿੱਥੇ ਜਿੱਥੇ ਜਿਹੜੀ ਜਗ੍ਹਾ ਤੇ ਮੈਂ ਆ ਗਿਆ, ਉਹ ਚੀਜ਼ ਵਧੀਆ ਹੀ ਹੁੰਦੀ ਏ।
ਹਨੇਰਾ, ਸ਼ਕਲਾਂ ਕਾਲੀਆਂ। Let's go.
ਲੈ ਕਰ, ਤੂੰ ਸਕੂਲ ਤੋਂ ਆ ਕੇ ਬਣਾਉਂਦਾ ਹੀ ਲੈਣੀ ਏ।
ਨਹੀਂ ਨਹੀਂ, ਰਹਿਣ ਦੇ।
ਗੁੱਡ ਮਾਰਨਿੰਗ. ਵਲੌਗ ਬਣ ਰਿਹਾ, ਕੁਝ ਕਹਿਣਾ ਚਾਹੋਗੇ?
ਸਤਿ ਸ੍ਰੀ ਅਕਾਲ।
ਸਤਿ ਬਸ।
ਤੇਰੀ ਪੱਗਾ ਕਿੰਨੀ ਮੀਟਰ ਦੀ ਹੈ? ਪੱਗਾ ਕਿੰਨੀ?
ਇਹ ਆਤੰਕਵਾਦੀ ਮੁੱਕਰ ਚੁੱਕਾ ਹੈ ਜਾਣੇ ਸੇ। ਕਿਵੇਂ ਲੱਗ ਰਿਹਾ ਤੁਹਾਨੂੰ ਇਹ ਬੰਦਾ ਮੁੱਕਰ ਗਿਆ?
ਵਲੌਗ ਬੰਦ ਕਰ ਦੱਸਾਂਗਾ।
ਬਹੁਤ ਵਧੀਆ ਲੱਗ।
ਹਾਂਜੀ, ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਕੱਲ ਚੌਦਾਂ ਤਰੀਕ ਦੋ ਹਜ਼ਾਰ ਚੌਵੀ, ਚੌਦਾਂ ਦਸੰਬਰ ਦੋ ਹਜ਼ਾਰ ਚੌਵੀ, ਬਾਬਾ ਫਤਿਹ ਸਿੰਘ ਜੀ ਦਾ ਜਨਮ ਦਿਹਾੜਾ ਅਤੇ ਆਪਾਂ ਕਈ ਗੁਰਪੁਰਬ ਕਹਿ ਦਿੰਦੇ ਨੇ। ਤੇ ਜਿਸ ਖੁਸ਼ੀ 'ਚ ਅਸੀਂ ਵੈਸੇ ਹੀ ਆਪਣੇ ਵੱਲੋਂ ਜਿੰਨੀ ਕੁ ਸਾਡੀ ਉਹ ਹੈ, ਕੀ ਕਹਿੰਦੇ ਯਾਰ ਉਹ ਅੱਖਰ, ਹਨੇਰਾ ਹੋ ਗਿਆ ਹੈ, ਸ਼ਰਧਾ, ਆਪਣੀ ਸ਼ਰਧਾ ਅਨੁਸਾਰ ਮੈਂ ਕਿਹਾ ਕੁਛ ਗੁਰਦੁਆਰੇ ਅਸੀਂ ਭੇਟਾ ਦਈਏ, ਸਾਡਾ ਜਿਵੇਂ ਮਨ ਕੀਤਾ ਤੇ ਉਹੀ ਕੰਮ ਨੂੰ ਚੱਲੇ ਆ, ਕੁਛ ਲੈਣ ਜਾ ਰਹੇ ਆ।
ਸ਼ਮਤਾ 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 ਸ਼ਰਦਾ।
ਤੇ ਜੇ ਰੱਬ ਦੇ ਚਾਹਿਆ ਤਾਂ ਇਸ ਟਾਈਮ ਵੱਜ ਰਹੇ ਨੇ, ਟਾਈਮ ਦਿਖਾਓ ਵੀਰ ਜੀ, ਟਾਈਮ ਦਿਖਾਓ, ਦਸ ਵੱਜ ਕੇ ਸੱਤ ਮਿੰਟ। ਜੇ ਰੱਬ ਨੇ ਚਾਹਿਆ ਤਾਂ ਜ਼ਰੂਰ ਮਿਲ ਜੂਗਾ, ਤੇ ਜੇ ਨਾ ਚਾਹਿਆ ਤਾਂ ਫਿਰ ਜਿਵੇਂ ਰੱਬ ਦੀ ਮਰਜ਼ੀ।
ਬ੍ਰਦਰ, ਕੀ ਜਦੋਂ ਨਿਊਟਰੀ ਫੜ ਲਈਏ?
ਯਾਰ ਇਹ ਕੀ ਹੋ ਗਿਆ?
ਦਸ ਫੜਨਾ ਨਿਊਟਰੀ
ਇਹ ਤੋਂ ਨਾ ਲਾਂਗਾ ਫਿਰ ਮੈਂ।
ਵਧੀਆ ਹੁੰਦੀ ਹੈ।
ਓਏ ਤੂੰ ਸਮਝਿਆ ਨਹੀਂ ਮੈਂ ਕੀ ਕਹਿ ਰਿਹਾ।
ਤੂੰ ਕਿਹੜੀ ਨਿਊਟਰੀ ਦੀ ਗੱਲ ਕਰ ਰਿਹਾ ਹੈ?
ਨਿਊਟਰੀ ਆਂਦੀ ਹੈ ਇੱਕ ਸਨੈਕਸ ਵਾਲੀ। ਆ ਰਿਹਾ ਸਮਾਜ, ਆ ਰਿਹਾ ਸਮਾਜ ਆ ਦੁਕਾਨ, ਆ ਰਿਹਾ ਸਮਾਜ।
ਆ ਰਿਹਾ ਸਮਾਜ, ਆ ਰਿਹਾ ਸਮਾਜ, ਖਾਨਦਾਨੀ ਬਾਜ਼ਾਰ, ਉੱਥੇ ਹੀ ਤਾਂ ਆਇਆ ਯਾਰ।
ਤੇ ਜਲੇਬੀਆਂ ਦਾ ਪਲਾਨ ਕੈਂਸਲ।
ਕੈਂਸਲ ਹੀ ਕਰਨਾ ਪੈਣਾ। ਕਿਹੜੀ ਤੇਰੇ ਪਾਪੇ ਦੀ ਦੁਕਾਨ ਲਈ ਉੱਥੇ।
Very confusing vlog. ਤੁਹਾਨੂੰ ਕਿਹਾ ਸੀ ਮਸ਼ਕਰੀਆਂ ਘੱਟ ਤੇ ਸੇਵਾ ਜ਼ਿਆਦਾ।
ਸੇਵਾ ਵਾਸਤੇ ਮੌਕਾ ਨਹੀਂ ਦੇ ਰਹੇ ਰੱਬ। ਰੱਬ ਰੱਬ ਵੀ ਕਹਿ ਰਹੇ ਮਸ਼ਕਰੀਆਂ ਕਰੋ।
ਸੇਵਾ ਲਈ ਮੌਕਾ ਹੀ ਰੱਬ ਕਹਿੰਦਾ ਮਸ਼ਕਰੀਆਂ ਕਰੋ, ਸੇਵਾ ਲਈ ਮੌਕਾ ਹੀ ਨਹੀਂ ਦੇ ਪਾ ਰਹੇ। ਕੋਈ ਨਹੀਂ, ਕਰਾਂਗੇ ਸੇਵਾ ਯਾਰ, ਕਾਹਦੀ ਗੱਲ ਹੈ। ਅੱਜ ਨਾ ਲਾਇਆ ਕੱਲ ਲਾਵਾਂਗੇ।
ਓਏ, ਕੱਲ ਕੱਲ ਦਿਨੇ ਚੱਲਾਂਗੇ ਓਏ।
ਚਲੋ ਹੈ, ਹਾਂ ਉਹੀ ਕਹਿ ਰਿਹਾ।
ਜੇ ਅੱਜ ਨਾ ਕੁਝ ਮਿਲਿਆ, ਕੱਲ ਦਿਨੇ ਪੱਕਾ ਚੱਲਾਂਗੇ।
ਵੈਸੇ ਮੇਰੇ ਹਿਸਾਬ ਤੇ ਤਾਂ ਮਿਲ ਜੂਗਾ।
ਮੈਨੂੰ ਨਹੀਂ ਲੱਗਦਾ ਜਮਾ ਨਹੀਂ, ਅੱਧੀ ਰਹਿ ਗਈ, ਖੜ ਜਾ।
ਹੈ ਹੁਣ ਅਸੀਂ ਪਹਿਲਾਂ ਯਾਰ ਉਹ ਇਹਨਾਂ ਨੂੰ ਬਾਅਦ 'ਚ ਵੀ ਫੋਨ ਹੋ ਜਾਊਗਾ, ਪਹਿਲਾਂ ਇੱਧਰ ਗੱਲ ਕਰੋ ਯਾਰ, ਹਨੇਰਾ।
ਹੈਲੋ ਹੈਲੋ, ਹਾਂ, ਅਸੀਂ ਰਸਤੇ ਤੋਂ ਕਿੱਥੇ ਆ?
ਹਾਂਜੀ,
ਕਿੱਥੇ ਹੈ? ਕਿੱਥੇ ਹੋ? ਮਿਲਿਆ।
ਤੁਹਾਨੂੰ ਦੱਸਿਆ ਹੀ ਸੀਗਾ ਜਿਵੇਂ ਟਾਈਮ ਬਹੁਤ ਹੋ ਗਿਆ ਸੀਗਾ, ਦਸ ਵੱਜ ਕੇ ਸੱਤ ਮਿੰਟ ਹੋ ਰਹੇ ਸੀ ਜਿਸ ਟਾਈਮ ਅਸੀਂ ਗਏ ਆ, ਤੇ ਉਹੀ ਗੱਲ ਹੋਈ, ਨਹੀਂ ਮਿਲਿਆ ਕੁਛ ਇਸ ਟਾਈਮ ਤੇ ਬਣਾਵਾਂਗੇ ਕੋਈ ਨਹੀਂ। ਅੱਜ ਹੋ ਗਈ ਗੱਲ ਤੇ ਕੱਲ ਪੱਕਾ ਲਾਵਾਂਗੇ ਲੰਗਰ, ਮਨ ਤਾਂ ਹੈਗਾ ਕੱਲ ਪੱਕਾ ਕਰਾਂਗੇ। ਬਾਕੀ ਆ ਹੋਰ ਥੋੜੇ ਜਿਹੇ ਹੈਗੇ ਆ, ਉਹਨਾਂ ਨਾਲ ਸਲਾਹ ਸਲੂਕ ਕਰਕੇ ਕੱਲ ਆਪਾਂ ਲੰਗਰ ਲਾਉਂਦੇ ਆ। ਤੇ ਦੇਖੋ ਵੈਸੇ ਆਪਣੇ ਅੰਦਰਲਾ ਮਨ ਸੀਗਾ ਤਾਂ ਕਹਿ ਰਹੇ ਸੀਗੇ। ਬਾਕੀ ਚਲੋ ਚੱਲੀਏ ਹੁਣ, ਗੁਰਦੁਆਰਾ ਸਾਹਿਬ ਦੀ ਸੇਵਾ ਦਾ ਟਾਈਮ ਹੋ ਗਿਆ, ਆਪਾਂ ਉੱਥੇ ਚੱਲਦੇ ਆ, ਉੱਥੇ ਜਾ ਕੇ ਤੁਹਾਡੇ ਨਾਲ ਮਿਲਦੇ ਆ। ਚਲੋ ਜੀ ਚੱਲੀਏ।
ਤੈਨੂੰ ਫਿਰ ਟੱਪ ਦੇ ਕੇ
ਅਪਰੋਕਸ ਗਿਆਰਾਂ
ਓਏ ਤੈਨੂੰ ਅੱਜ ਫਿਰ ਟੱਪ।
ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਪਹੁੰਚ ਚੁੱਕੇ ਹਾਂ।
ਮਤਲਬ ਚਾਕੂ
ਟਾਈਮ ਗਿਆਰਾਂ ਵੱਜ ਕੇ ਇਕੱਤੀ ਮਿੰਟ। ਬੈਠੇ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ, ਦੇਖ ਸਕਦੇ ਹੋ। ਫੋਨ ਫੜ ਤੇ ਪਹੁੰਚੇ ਪਏ ਨੇ ਸਿਦਕ ਸਿੰਘ। ਤੇ ਲੰਗਰ ਦਾ ਕੀ ਬਣਿਆ?
ਜਿਹੜਾ ਆਪਾਂ ਲਾਣਾ ਸੀ ਇਹ ਜਿਹੜਾ ਖਾਣਾ ਸੀ
ਹਾਂ, ਲਾਣਾ ਸੀ,
ਉਹ ਤਾਂ ਮੇਰੇ ਕੱਲ ਦੀ ਕੱਲ ਦਾ ਹੀ
ਹੁਣ ਤਾਂ ਕੱਲ੍ਹ ਹੀ ਪਤਾ ਲੱਗੂਗਾ ਲਾਣਾ ਕਿ ਨਹੀਂ ਲਾਣਾ।
ਇੱਕੋ ਦਮ ਹੀ
ਦੇਖੋ ਯਾਰ, ਰੱਬ ਦਾ ਹੁਕਮ ਹੁੰਦਾ,
ਜੋ ਰੱਬ ਨੇ ਕਿਹਾ।
ਜੋ ਰੱਬ ਨੇ ਕਿਹਾ ਉਹੀ ਕਰਾਂਗੇ।
ਲੰਗਰ ਲਾਣਾ ਤਾਂ ਇਹ ਨਹੀਂ ਸਮਝ ਆ ਰਿਹਾ ਕਾਹਦਾ ਲਾਣਾ।
ਉਹ ਦੇਖੋ ਜੀ ਸਰੋਵਰ ਸਾਹਿਬ, ਗਾਗਰਾਂ ਲੈ ਲਈਆਂ ਹੋਈਆਂ। ਇਹ ਮਿਲਣਾ ਮਤਲਬ ਕਿ ਬਹੁਤ ਕਰਮਾਂ ਵਾਲੀ ਗੱਲ, ਨਹੀਂ ਤਾਂ ਇਹ
ਇਹ ਦੱਬਣੇ ਵੀ ਔਖੇ ਨੇ ਜੀ।
ਇਹ ਦੱਬਣੇ ਵੀ ਔਖੇ। ਕਹਾਣੀ ਦੱਸੋਗੇ ਪਿਛਲੀ ਵਾਰੀ ਕੀ ਹੋਇਆ?
ਭਾਈ ਕਾਨੂੰ ਜੀ।
ਉੱਧਰ ਹੀ ਮੂੰਹ ਕਰਕੇ ਦੱਸ ਦਿਓ, ਕੋਈ ਨਹੀਂ। ਥੋੜੇ
ਕੈਮਰਾ ਸ਼ਾਇਦ। ਤੇ ਪਿਛਲੀ ਵਾਰ ਜਿੱਦਾਂ ਕਿ ਅਸੀਂ ਗਾਗਰ ਚੱਕਣ ਤਾਂ ਗਏ ਸੀਗੇ, ਪਰ ਤੁਹਾਨੂੰ ਪਤਾ ਹੀ ਹੈ ਕਈ ਲੁੱਚੇ ਟੁੱਚੇ ਗੰਦੇ ਲੋਕ ਹੈਂ ਸਾਡੇ ਨਾਲ ਧੱਕਾ ਕਰ ਗਏ। ਇਹ ਦੁਨੀਆ ਬਹੁਤ ਮਾੜੀ ਹੈ ਜੀ। ਸਾਨੂੰ ਉੱਥੇ ਖੜਾ ਕੇ ਰੱਖਿਆ ਜੀ ਅੱਧਾ ਘੰਟਾ ਉਹਨਾਂ ਨੇ, ਫਿਰ ਐਂਡ 'ਚ ਕਹਿੰਦੇ ਕਿ ਅਸੀਂ ਗੁਰਦੁਆਰੇ ਲਈ ਗਾਗਰਾਂ ਚੱਕ ਲਈਏ ਪੰਜ, ਉਸ ਤੋਂ ਬਾਅਦ ਤੁਸੀਂ ਚੱਕ ਲੈਣਾ।
ਉਸ ਤੋਂ ਬਾਅਦ
ਆਪਣੀ ਦਸ ਗਾਗਰਾਂ ਕੱਢ ਕੇ ਸਾਨੂੰ ਕਿਹਾ ਲਓ ਜੀ ਚੱਕ ਲਓ। ਇੰਨੇ ਨੂੰ ਉੱਥੇ ਪੈ ਗਈ ਸੀ ਰੇਡ, ਅਤੇ ਜਿੱਦਾਂ ਕਿੱਦਾਂ ਤੁਹਾਨੂੰ ਪਤਾ ਹੀ ਹੈ।
ਸਾਡੇ ਨਾਲ ਅੱਧੇ ਘੰਟੇ ਲੱਗ।
ਆ ਰਹੀ ਜੀ ਗਾਗਰਾਂ ਇਸ ਵਾਰ ਆਪਾਂ ਵੀ ਚੋਰੀ 'ਚ ਉਸਤਾਦ ਨੇਗੇ, ਆਪਾਂ ਵੀ ਐਤਕੀ ਉਹਨਾਂ ਨੂੰ ਚੂਨਾ ਲਾ ਤਾ। ਚਲੋ ਜੀ, ਅਗਲੀ ਵਾਰ ਤੁਹਾਨੂੰ ਦੱਸੇਗਾ ਸਿੱਧਾ।
ਹਾਂਜੀ, ਝਾੜੂ ਲੈ ਲਏ ਹੋਏ ਨੇ, ਸੇਵਾ ਕਰਾਂਗੇ। ਚਲੋ ਚਲੀਏ ਹੁਣ ਸੇਵਾ ਲਈ।
ਠੀਕ ਹੈ।
ਹੂੰ ਦਿਖਾਨਾ।
ਨਹੀਂ।
ਉਹ ਦੇਖੋ ਐਵੇਂ ਜਲ ਆਉਂਦਾ ਬਾਹਰ ਆਪਣਾ ਸਰੋਵਰ ਸਾਹਿਬ ਚੋਂ। ਸਿਦਕ ਤੇ ਗਗਨ
ये लड़के बहुत मेहनत कर रहे हैं, इनके लिए लाइक सब्सक्राइब कर देना।
ਬਹੁਤ ਜ਼ਿਆਦਾ ਹੀ ਕਰ ਰਹੇ ਹੈ। ਸਬਸਕ੍ਰਾਈਬ ਮੇਰੇ ਲਈ ਕਰਨਾ ਹੈ। ਲੰਗਰ ਛਕ ਲਿਆ ਹੋਇਆ, ਸਮੋਸੇ, ਗਾਜਰ ਮਟਰ, ਆਲੂ ਤੇ ਪ੍ਰਸ਼ਾਦੇ। ਤੇ ਜਿੱਥੇ ਜਾਈਏ ਸੇਵਾ ਲੱਗ ਜਾਂਦੀ ਹੈ। ਤੁਹਾਨੂੰ ਕਿਹਾ ਸੀ ਅੱਜ ਦੇ ਵਲੌਗ ਦਾ ਟੌਪਿਕ ਸੇਵਾ। ਹਾਂ, ਗੱਲ ਨਹੀਂ ਹੁੰਦਾ, ਬੜਾ ਹੁੰਦਾ ਬੰਦਾ। ਨਾਮ ਇਹਦਾ ਲਵ ਹੈ, ਪਰ ਹਰਕਤਾਂ ਇਹਦੀਆਂ ਹੇਟ ਵਾਲੀਆਂ ਹੁੰਦੀਆਂ ਨੇ, ਪਰ ਹੈਗਾ ਤਾਂ ਆਪਣਾ ਭਾਈ ਹੈ। ਚਲੋ, ਸਾਡੇ ਨਾਲ ਵੈਸੇ ਅੱਜ ਧੱਕਾ ਹੋਇਆ, ਮੋਮੋਜ਼ ਆਪਾਂ ਧੱਕੇ ਧੱਕੇ ਜ਼ਿਆਦਾ ਪਵਾ ਲਏ। ਮੈਂ ਕੀ ਰਿਐਕਸ਼ਨ ਦੇ ਸਕਦਾ? ਹਾਏ ਹੈ ਬਾਈ ਜੀ, ਮੋਮੋਸ ਬਾਰੇ ਕੀ ਰਿਐਕਸ਼ਨ ਦੇਣਾ ਚਾਹੋਗੇ? ਕੀ ਕਰ ਰਹੇ ਹੋ? ਇਹ ਗਲਤ ਗੱਲ ਹੈ ਵੀਰੇ। ਪਾਠ ਦੀ ਆ ਗਈ ਵਾਰੀ। ਚਲਿਏ।
ਸਾਰੀ ਕਿਲੋ ਔਰ ਗਿਣਤੀ ਹੋ।
ਬੜਾ ਵਧੀਆ ਮਾਹੌਲ ਚੱਲ ਰਿਹਾ ਇਸ ਟਾਈਮ ਗੁਰਦੁਆਰਾ ਸਾਹਿਬ 'ਚ। ਘਰਾਂ ਨੂੰ ਵਾਪਸੀ। ਠੰਡ ਠੰਡ ਦੀ ਕੀ ਕੰਡੀਸ਼ਨ ਵੀਰੇ?
ਬੁਰੇ ਹਾਲ। ਜਾਨ ਨਿਕਲਣ ਦੀ।
ਏ ਫੇਰ ਵਿੱਚ ਆ ਰਹੇ ਹੋ? ਮੈਂ ਕਿਹਾ ਫੇਰ ਵਿੱਚ ਆ ਗਏ, ਰੇਸ ਲਈਏ।
ਅਰੇ ਪਾਗਲ ਹੋਇਆ ਰੇਸ ਦੇ।
ਠੰਡ ਇੰਨੀ ਹੈ, ਭਜਾਈ ਜਾ ਨਹੀਂ ਰਹੀ, ਹੌਲੇ ਹੌਲੇ ਜਾ ਰਿਹਾ, ਹੌਲੇ ਹੌਲੇ। ਘਰ ਜਾ ਕੇ ਮਿਲਦੇ ਆ ਬਈ, ਹਿੰਮਤ ਨਹੀਂ ਹੈ ਮੇਰਾ, ਮੈਂ ਹੱਥ ਜੇਬਾਂ 'ਚ ਪਾਇਆ, ਫੋਨ ਮੇਰੇ ਤੋਂ ਕੱਢਿਆ ਨਹੀਂ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।